ਅੱਜ ਜਿਹੜਾ ਗੁਰਦੁਆਰਾ ਦੌਲੇਵਾਲਾ ਮਾਇਰ ਦੇ ਜਿਹੜੇ ਅੰਦਰਲੇ ਗੁਰਦੁਆਰਾ ਸਾਹਿਬ ਵਿਖੇ ਜਿਹੜੀ ਇਕੱਤਰਤਾ ਕੀਤੀ ਗਈ ਤੁਹਾਡੀ ਇਹ ਪਿੰਡ ਵਾਸੀਆਂ ਦੀ, ਇਹਦਾ ਕੀ ਵਿਸ਼ਾ ਤੇ ਕੀ ਕਾਰਨ ਆ, ਅੱਜ ਕਿਉਂ ਇਕੱਤਰਤਾ ਹੋਈ ਅੱਜ?
ਇਹ ਜੀ ਬਾਬਾ ਜੀ ਜਿਹੜਾ ਅਵਤਾਰ ਸਿੰਘ ਜੀ ਗੁਰਦੁਆਰਾ ਸਾਹਿਬ 'ਚ ਬੈਠੇ ਹਨ, ਇਹ ਦੋ ਹਜ਼ਾਰ ਦੋ ਦੇ ਵਿੱਚ ਬੈਠੇ ਸਨ ਤੇ ਇਹਨਾਂ ਨੂੰ ਸਾਧ ਸੰਗਤ ਨੇ ਸਾਰਿਆਂ ਨੇ ਪਾਇਆ ਸੀ। ਇਹਨਾਂ ਨਾਲ ਥੋੜ੍ਹਾ ਜਿਹਾ ਲੋਕਾਂ ਨਾਲ ਵਿਵਹਾਰ ਮਾੜਾ ਕਰਦਾ ਹੈ। ਅਸੀਂ ਸਾਰਾ ਪਿੰਡ, ਦੋ ਪਿੰਡਾਂ ਦੀ ਬਾਬਾ ਤੁਲਸੀਦਾਸ ਬਸਤੀ ਤੇ ਦੌਲੇਵਾਲ ਦੋਵੇਂ ਪੰਚਾਇਤਾਂ ਅਸੀਂ ਕਮੇਟੀ ਬਣਾਉਣਾ ਚਾਹੁੰਦੇ ਹਾਂ ਤੇ ਸਾਡੀ ਕਮੇਟੀ ਜਿਹੜੀ ਜਨਾਨੀਆਂ ਬੰਦਿਆਂ ਨੂੰ ਕੁੱਟਦਾ ਉਹ ਸਾਡੇ ਕੋਲ ਇਸ ਟਾਈਮ ਤੇ ਹਾਜ਼ਰ ਨੇ, ਅਸੀਂ ਉਹਨਾਂ ਨੂੰ ਸਬੂਤ ਦੇ ਸਕਦੇ ਹਾਂ।
ਉੱਥੋਂ ਕਮੇਟੀ ਦਾ ਜਿਹੜਾ ਕਮੇਟੀ ਪਹਿਲਾਂ ਵੀ ਚੱਲ ਰਹੀ ਸੀ ਪਿਛਲੇ ਵੀਹ ਬਾਈ ਸਾਲਾਂ ਤੋਂ, ਤੇ ਪਹਿਲਾਂ ਕਦੇ ਕੋਈ ਵਿਵਾਦ ਨਹੀਂ ਹੋਇਆ, ਜਿਹੜਾ ਇਸ ਵਾਰ ਜਿਹੜਾ ਵਿਵਾਦ ਹੋਇਆ ਦਾ ਮੇਨ ਕਾਰਨ ਕੀ ਹੈ, ਜਿਹੜੇ ਹੁਣ ਤਾਜ਼ੀ ਘਟਨਾ ਕੀ ਹੈਗੀ ਹੈ?
ਤਾਂ ਜੀ ਇੱਥੇ ਬੱਚੇ ਸਾਡੇ ਉੱਥੇ ਖੇਡਣ ਗਏ ਆ ਜੀ, ਆਹ ਅਮਰੀਕ ਸਿੰਘ ਚਾਨੀ ਦੇ, ਉਹਨਾਂ ਨੂੰ ਇਹਨੇ ਕੁੱਟਮਾਰ ਕੀਤੀ ਆ, ਮਾੜਾ ਬੋਲਿਆ, ਗਾਲ ਗੁੰਦਾ ਕੱਢਿਆ ਇੱਥੋਂ।
ਇੱਕ ਜਿਹੜਾ ਰੇ- ਇੱਥੇ ਰੇਤਾ ਦੀ ਪਿੰਡ 'ਚ ਮਾਈਨਿੰਗ ਹੁੰਦੀ ਹੈ, ਉਹ ਕੀ ਮਾਮਲਾ ਜੀ?
ਉਹ ਮਾਮਲਾ ਜੀ ਛੇ ਕਿੱਲੇ ਜ਼ਮੀਨ ਅਸੀਂ ਪੰਚ- ਮੈਂ ਵੀ ਪੰਚਾਇਤ ਮੈਂਬਰ ਹਾਂ, ਛੇ ਕਿੱਲੇ ਨੂੰ ਠੇਕੇ ਤੇ ਦਿੱਤੀ ਹੋਈ।
ਕਿਹਨਾਂ ਨੂੰ ਦਿੱਤੀ ਠੇਕੇ ਤੇ?
ਇਹ ਅਵਤਾਰ ਸਿੰਘ ਫੌਜੀ ਇਹਨੂੰ ਠੇਕੇ ਤੇ ਦਿੱਤੀ ਹੋਈ।
ਠੀਕ ਹੈ ਜੀ।
ਇਹ ਰੇਤਾ ਦੋ ਢਾਈ ਸਾਲ ਤੋਂ ਪਟਾ ਰਿਹਾ। ਇਹਨੂੰ ਬਹੁਤ ਵਾਰੀ ਪੰਚਾਇਤ ਨੇ ਕਿਹਾ ਵੀ ਰੇਤਾ ਨਾ ਪਟਾ, ਇਹ ਪੰਚਾਇਤ ਨੂੰ ਦੇਣਾ ਪੈਣਾ ਹਿਸਾਬ ਕਿਤਾਬ ਤੇ ਤੂੰ ਨਾ ਪਟਾ, ਇਹ ਨਹੀਂ ਆਖੇ ਲੱਗਾ। ਇਹ ਰੇਤਾ ਫਿਰ ਟਰਾਲੀਆਂ ਟਰੈਕਟਰਾਂ ਦੇ ਫੜੇ ਗਏ ਤੇ ਦਾ ਕਿਸੇ ਇੱਥੇ ਲੈਣ ਦੇਣ ਨਹੀਂ, ਆਪ ਹੀ ਪਰਚਾ ਪਰ ਕੀਤਾ ਉਹਨਾਂ ਨੇ।
ਪਿੰਡ ਕੀ ਚਾਹੁੰਦਾ ਜਿਹੜੀ ਗੁਰਦੁਆਰਾ ਸਾਹਿਬ ਦੀ ਕਮੇਟੀ ਨੂੰ ਲੈ ਕੇ ਤੁਸੀਂ ਕਹਿ ਰਹੇ ਹੋ ਕਿ ਕਮੇਟੀ ਨਵੀਂ ਬਣਾਉਣੀ ਚਾਹੁੰਦੇ ਆ, ਉਹ ਕਿਸ ਤਰ੍ਹਾਂ ਦੀ ਕਮੇਟੀ ਹੋਵੇਗੀ?
ਕਮੇਟੀ ਜੀ ਵਧੀਆ, ਜਿਹੜੀ ਕੰਮ ਚੱਕ ਵਧੀਆ ਚਲਾਏ, ਚੰਗੀ ਕਮੇਟੀ ਹੋਵੇ, ਚੰਗੇ ਬੰਦੇ ਅਸੀਂ ਚੁਣਾਂਗੇ।
ਤੇ ਤੁਸੀਂ ਮੰਗ ਕੀ ਕਰਦੇ ਹੋ? ਮੈਂ ਤੁਹਾਡੀ ਹੁਣ ਮੰਗ ਕੀ ਹੈ?
ਸਾਡੀ ਮੰਗ ਹੈ ਸਾਡੀ ਕਮੇਟੀ ਜਲਦੀ ਤੋਂ ਜਲਦੀ ਬਣਾਈ ਜਾਵੇ। ਪੈਸੇ ਦੀ ਜਦੋਂ ਵਰਤੋਂ ਕਰਦਾ ਹੈ, ਨਹੀਂ ਸਹੀ ਪੈਸਾ ਬਾਬਾ ਜੀ ਦਾ ਲੱਗ ਰਿਹਾ।
ਇਹ ਕਿੰਨੀ ਮੈਂਬਰੀ ਕਮੇਟੀ ਹੋਵੇਗੀ ਜੀ?
ਇਹ ਇੱਕੀ ਮਿੰਟ
ਤੇ
ਪ੍ਰਧਾਨ ਦੀ ਚੋਣ ਕੀਤੀ ਜਾਊਗੀ ਇਹਦੇ ਜੀ?
ਕਰੀ ਹੈ ਜੀ।
ਤੇ ਜਿਹੜੇ ਅਹ, ਭਾਈ ਅਵਤਾਰ ਸਿੰਘ ਦਾ ਜਿਹੜਾ ਮਸਲਾ ਹੈ, ਉਹਦੇ ਵਿੱਚ ਕੀ ਪਿੰਡ ਕੀ ਚਾਹੁੰਦਾ ਕਿ ਉਹ ਵਿੱਚ ਰਹਿਣਗੇ ਉਸ ਕਮੇਟੀ ਦੇ ਵਿੱਚ ਜਾਂ ਉਹਨਾਂ ਨੂੰ?
ਨਹੀਂ ਜੀ, ਪਿੰਡ ਚਾਹੁੰਦਾ ਉਹ ਨਹੀਂ ਚਾਹੁੰਦਾ, ਉਹਨੇ ਤੇਈ ਸਾਲ ਸੇਵਾ ਕਰ ਲਈ ਹੈ, ਹੁਣ ਨਹੀਂ।
ਠੀਕ ਹੈ ਜੀ।
ਇਹ ਫੋਟੋ ਬਾਰੇ ਤੁਸੀਂ ਕੀ ਕਹਿਣਾ ਚਾਹੁੰਦੇ ਹੋ ਜੀ?
ਇਹ ਬਾਈ ਸਾਲ ਪਹਿਲਾਂ ਜਦੋਂ ਪ੍ਰਧਾਨ ਇਹਨੂੰ ਪਾਇਆ ਸੀ ਜੀ, ਇਹ ਸਾਡੇ ਤਰ੍ਹਾਂ ਹੀ ਇਸੇ ਤਰ੍ਹਾਂ ਹੀ ਮੋਨਾ ਹੁੰਦਾ ਸੀ। ਉਸ ਟਾਈਮ ਇਹਨੂੰ ਪ੍ਰਧਾਨ ਬਣਾਇਆ ਆ, ਉਸ ਟਾਈਮ ਦੀ ਇਹਦੀ ਫੋਟੋ ਹੈ ਜਦੋਂ ਬਾਈ ਸਾਲ ਪਹਿਲਾਂ ਬਣਾਇਆ। ਬਾਅਦ ਵਿੱਚ ਉੱਥੇ ਜਾ ਕੇ ਬਾਬਾ ਬਣ ਗਿਆ। ਨਸ਼ੇ ਦਾ ਇਹ ਆਦੀ ਹੈ ਦੋਨੇ, ਬੂਟਾ ਵੀ, ਅਵਤਾਰ ਸਿੰਘ ਫੌਜੀ ਵੀ ਨਸ਼ੇ ਦਾ ਆਦੀ ਹੈ। ਇਹਨਾਂ ਦਾ ਸਾਡੀ ਮੰਗ ਇਹਨਾਂ ਦਾ ਡੋਪ ਟੈਸਟ ਕਰਾਇਆ। ਡੋਪ ਟੈਸਟ ਵਿੱਚ ਇਹ ਇਹ ਨਸ਼ਾ ਨਹੀਂ ਕਰਦੇ ਜਿਸ ਤੇ ਅਸੀਂ ਫਿਰ ਵੀ ਗੁਨਾਹਗਾਰ ਹਾਂ। ਇਹ ਦੋਨੇ ਜਾਣੇ ਨਸ਼ੇ ਦੇ ਆਦੀ ਹੈ। ਸੈਮੀਨਾਰ ਬਾਬੇ ਦੇ ਗੁਰਦੁਆਰਾ ਸਾਹਿਬ ਲਾ ਲੈਂਦੇ ਆ, ਉਹਦਾ ਪ੍ਰਸ਼ਾਸਨ ਵੱਲੋਂ ਲਾਏ ਜਾਂਦੇ ਆ ਕਿਉਂਕਿ ਉੱਥੇ ਜਗ੍ਹਾ ਹੈ ਕਿ ਉੱਥੇ ਰਹਿਣ ਬਹਿਣ ਲਈ ਸਾਰਾ ਕੁਝ ਸਿਸਟਮ ਗੁਰਦੁਆਰਾ ਸਾਹਿਬ ਹੀ ਹੁੰਦਾ, ਪਿੰਡ ਦਾ ਗੁਰਦੁਆਰਾ ਸਾਂਝਾ ਸਾਰੇ ਦਾ, ਉਹ ਇਸ ਕਰਕੇ ਉੱਥੇ ਲਾ ਲੈਂਦੇ ਆ। ਪਰ ਇਹ ਦੋਨੇ ਦਾ ਨਸ਼ੇ ਦੇ ਆਦੀ ਹੈ।
ਇਹ ਦੋਨਾਂ ਦਾ ਡੋਪ ਟੈਸਟ ਕਰਵਾਇਆ ਜਾਵੇ ਤੇ ਨਸ਼ੇ ਦੇ ਦੋਨੇ ਆਦੀ ਇਹ ਪਾਏ ਜਾਣਗੇ ਜੀ।
ਇਹਨਾਂ ਦਾ ਕੋਈ ਤੁਹਾਡੇ ਕੋਲ ਪ੍ਰੂਫ ਵੀ ਹੈ?
ਨਸ਼ੇ ਨਸ਼ੇ ਦਾ ਅਸੀਂ ਡੋਪ ਟੈਸਟ ਕਰਵਾ ਰਹੇ ਹਾਂ ਜੀ।
ਹਾਂਜੀ।
ਇਸ ਤੋਂ ਉੱਤੇ ਪ੍ਰੂਫ ਸਾਡੇ ਕੋਲ ਕੀ, ਡੋਪ ਟੈਸਟ ਕਰਵਾ ਲੈਣ ਦੋਨੇ ਜਾਣ ਕੇ ਆਣ ਜਾਣ, ਪ੍ਰਸ਼ਾਸਨ ਇਹਨਾਂ ਨਾਲ ਜਾਵੇਗਾ, ਦੋਵੇਂ ਡੋਪ ਟੈਸਟ ਕਰਵਾ ਲੈਣ, ਆਪੇ ਨਸ਼ੇ ਦੇ ਆਦੀ ਇਹਨਾਂ ਦਾ ਪਾਇਆ ਜਾਵੇਗਾ, ਨਾ ਪਾਇਆ ਜਾਵੇ ਅਸੀਂ ਜ਼ਿੰਮੇਦਾਰ ਬੈਠੇ।
ਤੇ ਹੁਣ ਜਿਹੜੇ ਹਾਲਾਤ ਬਣ ਰਹੇ ਆ ਗੁਰਦੁਆਰਾ ਸਾਹਿਬ ਦੇ, ਜਦੋਂ ਕਮੇਟੀ ਦੀ ਚੋਣ ਨੂੰ ਲੈ ਕੇ ਆਪਾਂ ਗੱਲ ਕਰਦੇ ਆ, ਹਾਲਾਤ ਥੋੜੇ ਜਿਹੇ ਸੁਖਾਵੇਂ ਨਹੀਂ ਹੈਗੇ, ਤੇ ਪ੍ਰਸ਼ਾਸਨ ਤੋਂ ਕੀ ਮੰਗ ਕਰਦੇ ਹੋ ਤੁਸੀਂ?
ਅਸੀਂ ਮੰਗ ਕਰਦੇ ਹਾਂ ਵੀ ਅਸੀਂ ਉੱਥੇ ਲੜਾਈ ਝਗੜਾ ਕਰਨਾ ਨਹੀਂ ਚਾਹੁੰਦੇ, ਸਾਡੀ ਸਾਫ਼ ਸੁਥਰੀ ਕਮੇਟੀ ਬਣਾਈ ਜਾਵੇ, ਜਿਹੜੇ ਪ੍ਰਧਾਨ ਸਾਡੇ ਹੋਣਗੇ ਅੰਮ੍ਰਿਤਧਾਰੀ ਗੁਰਸਿੱਖ ਹੋਣਗੇ, ਦੋਵਾਂ ਦਾ ਪਹਿਲਾਂ ਡੋਪ ਟੈਸਟ ਕਰਵਾਇਆ ਜਾਵੇ।
ਤੇ ਕੋਈ ਲਿਖਤੀ ਰੂਪ ਚ ਪ੍ਰਸ਼ਾਸਨ ਨੂੰ ਦਿੱਤਾ ਕਿਸੇ?
ਹਾਂਜੀ ਹਾਂਜੀ ਅਸੀਂ ਪਹਿਲਾਂ ਐਸਐਸਪੀ ਸਾਹਿਬ ਨੂੰ, ਡੀਸੀ ਸਾਹਿਬ ਨੂੰ, ਅਸੀਂ ਪਿੰਡ ਦੋਨਾਂ ਦੀ ਪੰਚ- ਪੰਚਾਇਤ ਵੱਲੋਂ ਤੇ ਮੈਂਬਰ ਪੰਚ- ਸਾਰਿਆਂ ਵੱਲੋਂ, ਸਰਪੰਚਾਂ ਵੱਲੋਂ, ਪਿੰਡ ਦੇ ਵਿਅਕਤੀਆਂ ਵੱਲੋਂ ਅਸੀਂ ਡੀਸੀ ਸਾਹਿਬ ਨੂੰ ਵੀ ਲਿਖਤੀ ਰੂਪ ਵਿੱਚ ਦਿੱਤਾ ਹੈ, ਐਸਐਸਪੀ ਸਾਹਿਬ ਨੂੰ ਦਿੱਤਾ ਹੈ। ਉਹ ਆਪਦਾ ਪਿਸਤੌਲ ਲੈ ਕੇ ਗੁਰਦੁਆਰੇ ਦੋ ਚਾਰ ਗੁੰਡੇ ਗੱਡੇ ਉਹਨਾਂ ਬਾਹਰ ਹੋਏ ਆ, ਪਰ ਸਾਡਾ ਕੋਈ ਬੰਦਾ ਗੁਰਦੁਆਰਾ ਸਾਹਿਬ ਨਹੀਂ ਜਾ ਰਿਹਾ। ਬਾਕੀ ਰਹੀ ਗੱਲ ਜਿਹੜਾ ਹੁੰਦਾ ਜੇਲ੍ਹ ਜਾਣਾ, ਜੇਲ੍ਹ ਜਾਣਾ ਜੀ, ਉਹ ਗੁਰਦੁਆਰਾ ਸਾਹਿਬ ਦੀ ਵੀ ਅਹ, ਪੰਚਾਇਤ ਦੀ ਜ਼ਮੀਨ ਪਟਾ ਰਿਹਾ ਸੀ, ਉਹ ਪ੍ਰਸ਼ਾਸਨ ਪੁਲਿਸ ਨੇ ਉਹਨਾਂ ਦੇ ਪਰਚਾ ਦਿੱਤਾ ਸੀਗਾ ਮੈਨਿੰਗ ਦਾ। ਉਹ ਮੈਨਿੰਗ ਦੇ ਵਿੱਚ ਉਹਨਾਂ ਨੇ ਫੜ ਕੇ ਉਹਨੂੰ ਅੰਦਰ ਦਿੱਤਾ। ਉਹ ਕਮੇਟੀ ਨਾਲ ਲੈਣ ਦੇਣ ਤੋਂ ਅਲੱਗ ਹੈ। ਬਾਕੀ ਕਮੇਟੀ ਆਪਦਾ ਕੰਮ ਸ਼ੁਰੂ ਜਿਹੜਾ ਕੀਤਾ ਹੈ ਵੀ ਅਸੀਂ ਸਾਰਾ ਪਿੰਡ ਇਹ ਚਾਹੁੰਦੇ ਹਾਂ, ਸਾਡੇ ਪਿੰਡ ਦਾ ਇੱਕ ਵੀ ਇਹ ਨਹੀਂ ਵੀ ਅਸੀਂ ਕਿਸੇ ਪਾਰਟੀ 'ਚ, ਸਾਡੇ ਇਹਦੇ ਵਿੱਚ ਅਕਾਲੀ ਵੀ ਹੈ, ਕਾਂਗਰਸੀ ਵੀ ਹੈ, ਆਮ ਪਾਰਟੀ ਵੀ, ਪਾਰਟੀ ਤੋਂ ਵੱਖਰੇ ਉੱਠ ਕੇ ਅਸੀਂ ਇਹ ਮੋਰਚਾ ਪਿੰਡ ਨੇ ਖੋਲ੍ਹਿਆ ਆ, ਪਰ ਜਦ ਤੱਕ ਸਾਡੀ ਇਹ ਕਮੇਟੀ ਨਾ ਬਣੀ ਅਸੀਂ ਇਹ ਮੋਰਚਾ ਬੰਦ ਨਹੀਂ ਕਰਾਂਗੇ।
ਭੈਣ ਜੀ, ਕੀ ਮਾਮਲਾ ਤੁਹਾਡਾ ਗੁਰਦੁਆਰਾ ਸਾਹਿਬ 'ਚ ਕੀ ਘਟਨਾ ਵਾਪਰੀ ਤੁਹਾਡੇ ਨਾਲ?
ਅਸੀਂ ਬਾਬਾ ਜੀ ਸੇਵਾ ਲੱਗੇ ਸੀ, ਮੈਂ ਸੇਵਾ ਸੁੱਤੀ ਸੀ ਬਾਬਾ ਜੀ ਦੇ, ਮੈਂ ਸੇਵਾ ਲੱਗੀ ਸੀ, ਮੈਂ ਲੇਟ ਹੋ ਗਈ ਸੀ ਤੇ ਮੈਂ ਕਿਹਾ ਸੀ ਬਾਬਾ ਜੀ ਪਾਣੀ ਲਾਉਣ ਲੱਗੇ ਸੀ ਤੇ ਮੈਨੂੰ ਕਹਿੰਦੇ ਵੀ ਹਾਂਜੀ ਦੱਸੋ ਕੀ ਕੰਮ ਆ। ਮੈਂ ਬਾਬਾ ਜੀ ਲੇਟ ਹੋ ਗਏ ਵੀ ਸਬਜ਼ੀ ਚਾਹੀਦੀ ਸੀ ਦਾਲ, ਤੇ ਕਹਿੰਦੇ ਵੀ ਦਾਲ ਚਾਹੀਦੀ, ਮੈਨੂੰ ਗਾਲ ਬੰਦਾ ਕੱਢਣ ਲੱਗ ਗਏ, ਗਾਲ ਬਹੁਤ ਬਹੁਤ ਗੰਦੀ ਕੱਢੀ, ਫਿਰ ਮੇਰੇ ਇੱਥੇ ਸੋਟਾ ਵੀ ਮਾਰਿਆ, ਮੈਂ ਗੁੜੀਆ ਚੱਕੀ ਸੀਗੀ ਤੇ ਇੱਥੋਂ ਬਹੁਤ ਗਾਲ ਬੰਦਾ ਕੱਢਣ ਲੱਗ ਗਏ।
ਇਹ ਕਦੋਂ ਦੀ ਗੱਲ ਹੈ ਜੀ, ਘਟਨਾ ਹੋਈ ਹੈ?
ਇਹ ਹੋ ਗਿਆ ਵਾ ਕਾਫੀ ਟਾਈਮ।
ਕਿੰਨਾ ਟਾਈਮ ਹੋ ਗਿਆ ਜੀ?
ਮੈਂ ਦੋ ਢਾਈ ਮਹੀਨੇ ਹੋ ਗਏ।
ਦੋ ਢਾਈ ਮਹੀਨਾ ਪਹਿਲਾਂ ਤੁਸੀਂ ਕੋਈ ਇਹਦੇ ਬਾਰੇ ਕਾਰਵਾਈ ਕਰਨ ਦੀ ਮੰਗ ਕੀਤੀ ਸੀ ਪਹਿਲਾਂ?
ਨਹੀਂ।
ਇਹ ਗਰੀਬ ਹੈ।
ਸਰਪੰਚ ਸਾਹਿਬ, ਜਿਹੜਾ ਗੁਰਦੁਆਰਾ ਬਾਬਾ ਤੁਲਸੀਦਾਸ ਜੀ ਝੁੱਗੀ ਵਾਲਾ, ਇਹਦੀ ਕਮੇਟੀ ਨੂੰ ਨਵੀਂ ਕਮੇਟੀ ਬਣਾਉਣ ਨੂੰ ਲੈ ਕੇ ਪਿੰਡ ਵਾਸੀ ਕਹਿ ਰਹੇ ਆ, ਸਾਰਾ ਮਾਮਲਾ ਕੀ ਹੈ ਤੇ ਇਹਦੇ ਬਾਰੇ ਦੱਸੋ ਕੁਝ ਜੀ।
ਇਹ ਕਮੇਟੀ ਪਿੰਡ ਵਾਸੀ ਸਾਰੇ ਕਹਿੰਦੇ ਪਏ ਕਮੇਟੀ ਦਾ ਥੋੜਾ ਜਿਹਾ ਪਰੇਸ਼ਾਨੀਆਂ ਆ ਰਹੀਆਂ, ਬਾਬਾ ਜੀ ਦੀਆਂ ਸ਼ਿਕਾਇਤਾਂ ਆ ਰਹੀਆਂ, ਇਸ ਕਰਕੇ ਕਮੇਟੀ ਨੇ ਆਪਣੇ ਪਿੰਡ ਵਾਸੀਆਂ ਨੇ ਮੇਰੇ ਪਾਸ ਮੇਰੇ ਕੋਲ ਵੀ ਆਏ ਨੇ, ਫੈਸਲਾ ਲਿਆ ਵੀ ਕਮੇਟੀ ਬਣਾਈਏ। ਕਮੇਟੀ ਸਾਡੀਆਂ ਦੋਨਾਂ ਪੰਚਾਇਤਾਂ ਦੇ, ਹੋਰ ਵੀ ਸਾਡੇ ਲਾਗੇ ਲਾਗੇ ਦੇ ਪਿੰਡਾਂ ਦੇ ਸਰਪੰਚ ਵੀ ਕਹਿੰਦੇ ਵੀ ਵੀ ਕਮੇਟੀ ਬਣਾਈ ਜਾਵੇ। ਕਾਫੀ ਟਾਈਮ ਹੋ ਗਿਆ, ਦੋ ਹਜ਼ਾਰ ਦੋ ਤੋਂ ਲੈ ਕੇ ਮਤਲਬ ਬਾਬਾ ਜੀ ਸੇਵਾ ਕਰਾ ਰਹੇ ਆ ਤੇ ਪੰਜ ਸਾਲ ਪਹਿਲਾਂ ਵੀ ਚਲੋ ਜਿੰਨੀ ਵੀ ਸੇਵਾ ਕੀਤੀ, ਮੈਂ ਪਹਿਲਾਂ ਵੀ ਪੰਜ ਸਾਲ ਸਰਪੰਚ ਰਿਹਾ। ਥੋੜ੍ਹੀਆਂ ਬਹੁਤੀਆਂ ਸ਼ਿਕਾਇਤਾਂ ਪਹਿਲਾਂ ਵੀ ਆਉਂਦੀਆਂ ਰਹੀਆਂ ਵੀ ਚਲੋ ਪਿੰਡ ਕਰਕੇ ਵੀ ਨਹੀਂ ਬਾਬਾ ਜੀ ਦੀ ਸ਼ਿਕਾਇਤ ਹੁੰਦੀ ਰਹੀ, ਪਰ ਅਸੀਂ ਤੇ ਇਹੋ ਹੀ ਮੰਗ ਕਰਦੇ ਹਾਂ ਵੀ ਕਮੇਟੀ ਬਣਾਈ ਜਾਵੇ, ਇੱਕੀ ਇੱਕੀ ਮੈਂਬਰੀ ਕਮੇਟੀ ਬਣਾਈ ਜਾਵੇ ਆਪਣੇ।
ਜਿਹੜਾ ਪਿੰਡ ਵਾਲਿਆਂ ਨੇ ਇਹ ਮਸਲਾ ਉਠਾਇਆ ਕਿ ਬਾਬਾ ਜੀ ਦੀ ਜਿਹੜੀ ਉੱਥੇ ਭਾਸ਼ਾ ਜਾਂ ਵਿਵਹਾਰ ਹੈ ਪਿੰਡ ਵਾਸੀਆਂ ਨਾਲ, ਲੋਕਾਂ ਨਾਲ ਸਹੀ ਨਹੀਂ ਹੈਗਾ ਜਾਂ ਉਹ ਨਸ਼ੇ ਦਾ ਸੇਵਨ ਕਰਦੇ ਆ, ਇਹਨਾਂ ਗੱਲਾਂ 'ਚ ਕਿੰਨੀ ਕੁ ਸੱਚਾਈ ਹੈ?
ਇਹ ਤਾਂ ਬਿਲਕੁਲ ਜੀ, ਬਿਲਕੁਲ ਗੱਲ ਸਹੀ ਹੈ, ਸੌ ਪਰਸੈਂਟ ਸਹੀ ਹੈ।
ਹੁਣ ਅੱਗੇ ਕੀ ਇਹ, ਇਹ ਕਮੇਟੀ ਬਣਨੀ ਚਾਹੀਦੀ ਨਵੀਂ?
ਹਾਂਜੀ, ਬਿਲਕੁਲ ਜੀ, ਕਮੇਟੀ ਨਵੀਂ ਬਣਨੀ ਚਾਹੀਦੀ ਹੈ।
ਕਿੰਨੇ ਪਿੰਡ ਦੇ ਸਰਪੰਚ ਤੁਹਾਡੇ ਨਾਲ ਹੈ ਜੀ?
ਪਿੰਡਾਂ ਦੇ ਜੀ, ਮਤਲਬ ਸਾਡੇ ਪਿੰਡ ਤਲਵੰਡੀ ਦਾ ਵੀ ਸਰਪੰਚ ਸਾਡੇ ਨਾਲ ਹੈ। ਬਾਕੀ ਅਸੀਂ ਖੁਦ ਪਿੰਡ ਦੇ ਸਰਪੰਚ ਆ, ਮੋਹਤਬਾਰ ਆ। ਅਸੀਂ ਇਸੇ ਕਰਕੇ ਜੋ ਪਿੰਡ ਦੀ ਕਮੇਟੀ ਬਣਾਉਣੀ ਹੈ, ਸਾਡੇ ਪਿੰਡ ਦਾ ਮਸਲਾ ਹੈ।
ਹਾਂਜੀ।
ਇਹ ਪਿੰਡ ਦੇ ਵਿੱਚ ਹੀ ਚਾਹੀਦਾ ਮਸਲਾ, ਜੋ ਪਿੰਡ ਦੇ ਮਸਲੇ ਨੇ ਪਿੰਡ ਦੀ ਕਮੇਟੀ ਬਣਾਈ ਜਾਵੇ ਵੀ ਜੋ ਵੀ ਚਲੋ ਪਹਿਲਾਂ ਬੜਾ ਕੁਝ ਹੋ ਗਿਆ ਮਹਾਰਾਜ ਦੇ, ਚਲੋ ਵਧੀਆ ਆਪਾਂ ਵੀ ਜਿਹੜੀ ਰਲ ਕੇ ਅਸੀਂ ਸਾਰੀ ਕਮੇਟੀ ਸੇਵਾ ਕੀਤੀ ਜਾਵੇ।
ਸਰਪੰਚ ਸਾਹਿਬ ਇੱਕ ਨਿਹਾਲਗੜ੍ਹ ਦੇ ਸਾਡੇ ਨਾਲ।
ਜਿਹੜੀ ਇੱਕੀ ਮੈਂਬਰੀ ਕਮੇਟੀ ਬਣਾਈ ਗਈ, ਉਹਨਾਂ ਦੇ ਮੈਂਬਰ ਸਾਰੇ ਦੌਲੇ ਵਾਲੇ ਤੋਂ ਹੀ ਨੇ ਕਿਤੇ?
ਹਾਂਜੀ ਹਾਂਜੀ, ਦੌਲੇਵਾਲ ਤੋਂ ਜੀ।
ਸਾਰਾ ਵੀਰ ਜੀ ਤੁਹਾਡਾ?
ਮੇਰਾ ਨਾਮ ਅਮਰੀਕ ਸਿੰਘ ਹੈ ਜੀ।
ਵੀਰ ਜੀ, ਅੱਜ ਦਾ ਜਿਹੜਾ ਮਸਲਾ ਇੱਥੋਂ ਦੀ ਇਕੱਤਰਤਾ ਦਾ, ਗੁਰਦੁਆਰਾ ਸਾਹਿਬ ਦੀ ਨਵੀਂ ਜਿਹੜੀ ਕਮੇਟੀ ਬਣਾਉਣਾ ਚਾਹੁੰਦੇ ਸੰਬੰਧ ਚ ਕੀ ਹੈ, ਸਾਰੀ ਗੱਲ ਦੱਸੋ ਜੀ।
ਇਹ ਜੀ ਅਸੀਂ ਪਿੰਡ ਵਾਸੀ ਸਾਰੇ ਦੋਨੇ ਦੌਲੇਵਾਲਾ ਪੰਚਾਇਤ ਔਰ ਬਾਬਾ ਤੁਲਸੀਦਾਸ ਨਗਰ, ਇੱਕ ਦੋ ਸਾਡੀਆਂ ਦੌਲੇ ਦੀਆਂ ਪੰਚਾਇਤਾਂ, ਦੋਨੇ ਪੰਚਾਇਤਾਂ ਨੇ ਆਪਦਾ ਸਾਰਾ ਸਰਪੰਚ ਔਰ ਮੈਂਬਰ ਇਕੱਠੇ ਹੋ ਗਏ, ਪਿੰਡ ਦੇ ਵਾਸੀ ਸਾਰੇ ਇਕੱਠੇ ਹੋ ਗਏ। ਉਹਨਾਂ ਨੇ ਕਿਹਾ ਵੀ ਆਪਾਂ ਇਹ ਬਾਈ ਸਾਲ ਤੋਂ ਪ੍ਰਧਾਨ ਹੈ ਇੱਕੋ ਹੀ ਅਵਤਾਰ ਸਿੰਘ, ਬਾਈ ਸਾਲ ਤੋਂ ਪ੍ਰਧਾਨ ਹੈ, ਇਹਨੂੰ ਬਾਹਰ ਕੱਢਿਆ ਜਾਵੇ ਤੇ ਨਵੀਂ ਕਮੇਟੀ ਬਣਾਈ ਜਾਵੇ।
ਹੂੰ ਹੂੰ
ਇਹ ਆਪ ਉੱਥੇ ਨਸ਼ੇ ਦਾ ਆਦੀ ਹੈ, ਇਹ ਬੂਟਾ ਸਿੰਘ ਵੀ, ਤੇ ਦੋਨਾਂ ਦਾ ਡੋਪ ਟੈਸਟ ਕਰਵਾਇਆ ਜਾਵੇ। ਇਹ ਦੋਵੇਂ ਆਪ ਨਸ਼ਾ ਕਰਦੇ ਆ ਔਰ ਉੱਥੇ ਬਹਿ ਕੇ ਗੁਰਦੁਆਰੇ ਨੂੰ ਇਸਤੇਮਾਲ ਕਰਕੇ ਪੰਚਾਇਤ ਦੀ ਜ਼ਮੀਨ 'ਚ ਮਾਈਨਿੰਗ ਵੀ ਕਰਵਾ ਰਹੇ ਸੀ। ਪੰਚਾਇਤ ਦੀ ਜ਼ਮੀਨ 'ਚ ਮਾਈਨਿੰਗ ਦਾ ਪੁਲਿਸ ਪ੍ਰਸ਼ਾਸਨ ਨੇ ਪਰਚਾ ਦਿੱਤਾ ਹੁੰਦਾ, ਉਹ ਪਰਚੇ ਦੇ ਵਿੱਚ ਹੋਣਾ ਇਸ ਟਾਈਮ ਤੁਹਾਨੂੰ ਪਤਾ ਹੀ ਹੈ, ਸਾਰੇ ਮੀਡੀਆ ਵਿੱਚ ਵੀ ਜੇਲ੍ਹ 'ਚ। ਅਸੀਂ ਮੰਗ ਇਹ ਕਰਦੇ ਹਾਂ ਪ੍ਰਸ਼ਾਸਨ ਤੋਂ ਵੀ ਇਹਦਾ ਸਾਰੇ ਨੂੰ ਬਾਹਰ ਕੱਢਿਆ ਜਾਵੇ ਤੇ ਸਾਡੀ ਨਵੀਂ ਕਮੇਟੀ ਬਣਾਈ ਜਾਵੇ। ਸਾਡਾ ਸਾਰਾ ਪਿੰਡ ਸਾਡੇ ਨਾਲ ਹੈ, ਕੋਈ ਸਾਡੇ ਨਾਲ ਪਾਰਟੀ ਦਾ ਸੰਬੰਧ ਨਹੀਂ ਹੈਗਾ ਜੀ। ਅਸੀਂ ਸਾਰੇ ਕਾਂਗਰਸੀ, ਅਕਾਲੀ, ਆਮ ਪਾਰਟੀ ਵਾਲੇ, ਭਾਜਪਾ ਵਾਲੇ, ਸਾਰਾ ਪਿੰਡ ਦਾ ਇੱਕ ਹੈ ਜੀ। ਸਾਰਾ ਪਿੰਡ ਅਸੀਂ ਇਕੱਠਾ ਹੋ ਕੇ ਚਾਹੁੰਦੇ ਹਾਂ ਵੀ ਨਵੀਂ ਕਮੇਟੀ ਸਾਡੀ ਇੱਕੀ ਮੈਂਬਰ ਕਮੇਟੀ ਬਣਾਈ ਜਾਵੇ। ਜਿਹੜੇ ਅਸੀਂ ਕਮੇਟੀ ਦੇ ਪ੍ਰਧਾਨ ਬਣਾਵਾਂਗੇ ਉਹ ਗੁਰਸਿੱਖ ਹੋਣਗੇ। ਪ੍ਰਧਾਨ ਬਣਾਉਣ ਤੋਂ ਪਹਿਲਾਂ ਬੇਸ਼ੱਕ ਉਹਨਾਂ ਦਾ ਡੋਪ ਟੈਸਟ ਕਰਵਾਇਆ ਜਾਵੇ, ਸਾਨੂੰ ਕੋਈ ਇਤਰਾਜ਼ ਨਹੀਂ ਹੋਵੇਗਾ, ਪਰ ਇਹਨਾਂ ਦੋਵਾਂ ਦਾ ਡੋਪ ਟੈਸਟ ਕਰਾਇਆ ਜਾਵੇ, ਨਸ਼ੇ ਦੇ ਦੋਵੇਂ ਆਦੀ ਹੈ। ਬਸ ਜੀ ਅਸੀਂ ਇਹ ਕੁਝ ਕਹਿਣਾ ਚਾਹੁੰਦੇ ਹਾਂ ਵੀ ਸਾਡੀ ਕਮੇਟੀ ਬਣਾਈ।
ਉੱਪਰ ਕੀ ਮੰਗ ਕਰਦੇ ਹੋ ਜਿਹੜਾ?
ਪ੍ਰਸ਼ਾਸਨ ਦਾ ਇਹ ਮੰਗ ਕਰਦੇ ਜੀ, ਸਾਡਾ ਲੜਾਈ ਝਗੜੇ ਤੋਂ ਅਸੀਂ ਅਸੀਂ ਗੁਰਦੁਆਰਾ ਸਾਹਿਬ ਨਹੀਂ ਜਾਂਦੇ ਲੜਨ ਵਾਸਤੇ, ਨਾ ਹੀ ਅਸੀਂ ਜਾਣਾ। ਸਾਡੀ ਸੁੱਖ ਸ਼ਾਂਤੀ ਨਾਲ ਸ਼ਾਂਤੀ ਨਾਲ ਹੀ ਵੀ ਸਾਨੂੰ ਕਮੇਟੀ ਬਣਾਈ ਜਾਵੇ ਪਿੰਡ ਵਾਸੀਆਂ ਵੱਲੋਂ। ਤੇ ਬਾਕੀ ਉਹਨਾਂ ਦਾ ਉੱਥੇ ਗੁੰਡਾਗਰਦੀ ਚੱਲ ਰਹੀ ਹੈ, ਬੰਦੇ ਉੱਥੇ ਬੈਠੇ ਹੋਏ ਨੇ ਦਸ ਤੋਂ ਪੰਦਰਾਂ ਗੁਰਦੁਆਰਾ ਸਾਹਿਬ।
ਇਹ ਜਿਹੜਾ ਮਸਲਾ ਉੱਠਿਆ, ਇਹਦੇ ਵਿੱਚ ਕੋਈ ਸਿਆਸੀ ਸ਼ਹਿ ਹੋਵੇ ਪਿੰਡ ਨੂੰ ਜਾਂ ਪਿੰਡ ਦੇ, ਜਿਵੇਂ ਹੁਣ ਮੰਨ ਲਓ ਕਿ ਆਮ ਆਦਮੀ ਪਾਰਟੀ ਸਰਕਾਰ ਹੈ, ਉਹਨਾਂ ਵੱਲੋਂ ਇਹ ਦੋਸ਼ ਲਾਏ ਗਏ ਸੀਗੇ, ਇਹ ਆਮ ਆਦਮੀ ਪਾਰਟੀ ਦੇ ਲੋਕ ਜਿਹੜੇ ਇੱਥੋਂ ਦੇ ਪਿੰਡ ਨਾਲ ਸੰਬੰਧਿਤ ਤੇ ਉਹ ਵਿਧਾਇਕ ਦੀ ਸ਼ਹਿ ਤੇ ਸਾਰਾ ਕੁਝ ਕਰਵਾ ਰਹੇ, ਕਿ ਇਹਦੇ 'ਚ ਕਿੰਨੀ ਕੁ ਸੱਚਾਈ ਹੈ?
ਬਿਲਕੁਲ ਨਹੀਂ ਜੀ, ਇਹ ਸਿਆਸੀ ਦਾ ਮੈਂ ਤਾਂ ਆਪ ਅਕਾਲੀ ਦਲ ਚ ਰਿਹਾ ਜੀ। ਅਸੀਂ ਜੇ ਅਸੀਂ ਤਾਂ ਕਦੀ ਦਫ਼ਤਰ ਵੀ ਨਹੀਂ ਗਏ ਢੋਲ ਸਾਹਿਬ ਦੇ। ਤੇ ਇਹ ਕੋਈ ਨਹੀਂ, ਇਹ ਤਾਂ ਇੱਕ ਹੈ, ਸਾਰੇ ਪਿੰਡ ਦਾ ਇੱਕ ਹੈ ਤੇ ਉਹ ਦੁਖੀ ਹੋਏ ਆ। ਸਾਡੇ ਸਾਹਮਣੇ ਜੇ ਕੋਈ ਗਰੀਬ ਗੁਰਬਾ ਲੰਗਰ ਛਕਣ ਜਾਂਦਾ ਤੇ ਉਹਨੂੰ ਉੱਥੇ ਛਿੱਤਰ ਮਾਰਦਾ, ਛਕਣ ਨਹੀਂ ਦਿੰਦਾ। ਕੋਈ ਦੋ ਚਾਰ ਘਰ ਗਰੀਬ ਵੀ ਹੁੰਦੇ ਆ ਤੇ ਕੋਈ ਇਹ ਢੋਲ ਸਾਹਿਬ ਦਾ ਵਿੱਚ ਕੋਈ ਰੋਲ।
ਹਾਂਜੀ, ਕੀ ਨਾਮ ਹੈ ਜੀ ਤੁਹਾਡਾ?
ਬਲਵੰਤ ਸਿੰਘ ਜੀ।
ਬਲਵੰਤ ਸਿੰਘ ਜੀ, ਅੱਜ ਜਿਹੜਾ ਗੁਰਦੁਆਰਾ ਦੌਲੇਵਾਲਾ ਮਾਇਰ ਦੇ ਜਿਹੜੇ ਅੰਦਰਲੇ ਗੁਰਦੁਆਰਾ ਸਾਹਿਬ ਵਿਖੇ ਜਿਹੜੀ ਇਕੱਤਰਤਾ ਕੀਤੀ ਗਈ ਤੁਹਾਡੀ ਇਹ ਪਿੰਡ ਵਾਸੀਆਂ ਦੀ, ਇਹਦਾ ਕੀ ਵਿਸ਼ਾ ਤੇ ਕੀ ਕਾਰਨ ਆ, ਅੱਜ ਕਿਉਂ ਇਕੱਤਰਤਾ ਹੋਈ ਅੱਜ?
ਇਹ ਜੀ ਬਾਬਾ ਜੀ ਜਿਹੜਾ ਅਵਤਾਰ ਸਿੰਘ ਜੀ ਗੁਰਦੁਆਰਾ ਸਾਹਿਬ 'ਚ ਬੈਠੇ ਹਨ, ਇਹ ਦੋ ਹਜ਼ਾਰ ਦੋ ਦੇ ਵਿੱਚ ਬੈਠੇ ਸਨ ਤੇ ਇਹਨਾਂ ਨੂੰ ਸਾਧ ਸੰਗਤ ਨੇ ਸਾਰਿਆਂ ਨੇ ਪਾਇਆ ਸੀ। ਇਹਨਾਂ ਨਾਲ ਥੋੜ੍ਹਾ ਜਿਹਾ ਲੋਕਾਂ ਨਾਲ ਵਿਵਹਾਰ ਮਾੜਾ ਕਰਦਾ ਹੈ। ਅਸੀਂ ਸਾਰਾ ਪਿੰਡ, ਦੋ ਪਿੰਡਾਂ ਦੀ ਬਾਬਾ ਤੁਲਸੀਦਾਸ ਬਸਤੀ ਤੇ ਦੌਲੇਵਾਲ ਦੀ ਦੋਵੇਂ ਪੰਚਾਇਤਾਂ ਅਸੀਂ ਕਮੇਟੀ ਬਣਾਉਣਾ ਚਾਹੁੰਦੇ ਹਾਂ ਤੇ ਸਾਡੀ ਕਮੇਟੀ ਜਿਹੜੀ ਜਨਾਨੀਆਂ ਬੰਦਿਆਂ ਨੂੰ ਕੁੱਟਦਾ, ਉਹ ਸਾਡੇ ਕੋਲ ਇਸ ਟਾਈਮ ਤੇ ਹਾਜ਼ਰ ਨੇ, ਅਸੀਂ ਉਹਨਾਂ ਨੂੰ ਸਬੂਤ ਦੇ ਸਕਦੇ ਹਾਂ।
ਉੱਥੋਂ ਕਮੇਟੀ ਦਾ ਜਿਹੜਾ, ਕਮੇਟੀ ਪਹਿਲਾਂ ਵੀ ਚੱਲ ਰਹੀ ਸੀ ਪਿਛਲੇ ਵੀਹ ਬਾਈ ਸਾਲਾਂ ਤੋਂ, ਤੇ ਪਹਿਲਾਂ ਕਦੇ ਕੋਈ ਵਿਵਾਦ ਨਹੀਂ ਹੋਇਆ। ਜਿਹੜਾ ਇਸ ਵਾਰ ਜਿਹੜਾ ਵਿਵਾਦ ਹੋਇਆ ਦਾ ਮੇਨ ਕਾਰਨ ਕੀ ਹੈ, ਜਿਹੜੇ ਹੁਣ ਤਾਜ਼ੀ ਘਟਨਾ ਕੀ ਹੈਗੀ ਹੈ?
ਤਾਂ ਜੀ ਇੱਥੇ ਬੱਚੇ ਸਾਡੇ ਉੱਥੇ ਖੇਡਣ ਗਏ ਆ ਜੀ, ਆ ਅਮਰੀਕ ਸਿੰਘ ਚਾਨੀ ਦੇ, ਉਹਨਾਂ ਨੂੰ ਇਹਨੇ ਕੁੱਟਮਾਰ ਕੀਤੀ ਆ, ਮਾੜਾ ਬੋਲਿਆ, ਗਾਲ ਗੁੰਦਾ ਕੱਢਿਆ ਇੱਥੋਂ।
ਇਹ ਕਿਹੜਾ ਰੇ- ਇੱਥੇ ਰੇਤਾ ਦੀ ਪਿੰਡ 'ਚ ਮਾਈਨਿੰਗ ਹੁੰਦੀ ਹੈ, ਉਹ ਕੀ ਮਾਮਲਾ ਜੀ?
ਉਹ ਮਾਮਲਾ ਜੀ ਛੇ ਕਿੱਲੇ ਜ਼ਮੀਨ ਅਸੀਂ ਪੰਚ- ਮੈਂ ਵੀ ਪੰਚਾਇਤ ਮੈਂਬਰ ਹਾਂ, ਛੇ ਕਿੱਲੇ ਨੂੰ ਠੇਕੇ ਦੇ ਦਿੱਤੀ ਹੋਈ।
ਕਿਹਨਾਂ ਨੂੰ ਦਿੱਤੀ ਠੇਕੇ ਤੇ?
ਇਹ ਅਵਤਾਰ ਸਿੰਘ ਫੌਜੀ ਇਹਨੂੰ ਠੇਕੇ ਦੇ ਦਿੱਤੀ ਹੋਈ।
ਠੀਕ ਹੈ ਜੀ।
ਇਹ ਰੇਤਾ ਦੋ ਢਾਈ ਸਾਲ ਤੋਂ ਪਟਾ ਰਿਹਾ। ਇਹਨੂੰ ਬਹੁਤ ਵਾਰੀ ਪੰਚਾਇਤ ਨੇ ਕਿਹਾ ਵੀ ਰੇਤਾ ਨਾ ਪਟਾ, ਇਹ ਪੰਚਾਇਤ ਨੂੰ ਦੇਣਾ ਪੈਣਾ ਹਿਸਾਬ ਕਿਤਾਬ, ਤੇ ਤੂੰ ਨਾ ਪਟਾ, ਇਹ ਨਹੀਂ ਆਖੇ ਲੱਗਾ। ਇਹ ਰੇਤਾ ਫਿਰ ਟਰਾਲੀਆਂ ਟਰੈਕਟਰਾਂ ਦੇ ਫੜੇ ਗਏ ਤੇ ਦਾ ਕਿਸੇ ਇੱਥੇ ਲੈਣ ਦੇਣ ਨਹੀਂ, ਆਪ ਹੀ ਪਰਚਾ ਪਰ ਕੀਤਾ ਉਹਨਾਂ ਨੇ ਜੀ।
ਪਿੰਡ ਕੀ ਚਾਹੁੰਦਾ ਜਿਹੜੀ ਗੁਰਦੁਆਰਾ ਸਾਹਿਬ ਦੀ ਕਮੇਟੀ ਨੂੰ ਲੈ ਕੇ ਤੁਸੀਂ ਕਹਿ ਰਹੇ ਹੋ ਕਿ ਕਮੇਟੀ ਨਵੀਂ ਬਣਾਉਣੀ ਚਾਹੁੰਦੇ ਆ, ਉਹ ਕਿਸ ਤਰ੍ਹਾਂ ਦੀ ਕਮੇਟੀ ਹੋਵੇਗੀ?
ਕਮੇਟੀ ਜੀ ਵਧੀਆ, ਜਿਹੜੀ ਕੰਮ ਝੱਕ ਵਧੀਆ ਚਲਾਏ, ਚੰਗੀ ਕਮੇਟੀ ਹੋਵੇ, ਚੰਗੇ ਬੰਦੇ ਅਸੀਂ ਚੁਣਾਂਗੇ, ਚੁਣੇ ਵੀ ਹੋਏ।
ਤੇ ਤੁਸੀਂ ਮੰਗ ਕੀ ਕਰਦੇ ਹੋ? ਮੈਂ ਤੁਹਾਡੀ ਹੁਣ ਮੰਗ ਕੀ ਹੈ ਅੱਜ?
ਸਾਡੀ ਮੰਗ ਹੈ ਸਾਡੀ ਕਮੇਟੀ ਜਲਦੀ ਤੋਂ ਜਲਦੀ ਬਣਾਈ ਜਾਵੇ। ਪੈਸੇ ਦੀ ਦੁਰਵਰਤੋਂ ਕਰਦਾ ਹੈ, ਨਹੀਂ ਸਹੀ ਪੈਸਾ ਬਾਬਾ ਜੀ ਦਾ ਲੱਗ ਰਿਹਾ।
ਇਹ ਕਿੰਨੀ ਮੈਂਬਰੀ ਕਮੇਟੀ ਹੋਵੇਗੀ ਜੀ?
ਇਹ ਇੱਕੀ ਮਿੰਟ ਦੀ ਕਮੇਟੀ
ਤੇ
ਪ੍ਰ- ਪ੍ਰਧਾਨ ਦੀ ਚੋਣ ਕੀਤੀ ਜਾਊਗੀ ਇਹਦੇ ਜੀ?
ਕਰੀ ਹੈ ਜੀ।
ਤੇ ਜਿਹੜੇ ਅਹ, ਭਾਈ ਅਵਤਾਰ ਸਿੰਘ ਦਾ ਜਿਹੜਾ ਮਸਲਾ ਹੈ, ਉਹਦੇ ਵਿੱਚ ਕੀ ਪਿੰਡ ਕੀ ਚਾਹੁੰਦਾ ਕਿ ਉਹ ਵਿੱਚ ਰਹਿਣਗੇ ਉਸ ਕਮੇਟੀ ਦੇ ਵਿੱਚ ਜਾਂ ਉਹਨਾਂ ਨੂੰ?
ਨਹੀਂ ਜੀ, ਪਿੰਡ ਚਾਹੁੰਦਾ ਹੁਣ ਨਹੀਂ ਚਾਹੁੰਦਾ, ਉਹਨੇ ਤੇਈ ਸਾਲ ਸੇਵਾ ਕਰ ਲਈ ਹੈ, ਹੁਣ ਨਹੀਂ।
ਠੀਕ ਹੈ ਜੀ।
ਇਹ ਫੋਟੋ ਬਾਰੇ ਤੁਸੀਂ ਕੀ ਕਹਿਣਾ ਚਾਹੁੰਦੇ ਹੋ ਜੀ?
ਇਹ ਬਾਈ ਸਾਲ ਪਹਿਲਾਂ ਜਦੋਂ ਪ੍ਰਧਾਨ ਇਹਨੂੰ ਪਾਇਆ ਸੀ, ਇਹ ਸਾਡੇ ਤਰ੍ਹਾਂ ਹੀ ਇਸੇ ਤਰ੍ਹਾਂ ਹੀ ਮੌਨਾ ਹੁੰਦਾ ਸੀ। ਉਸ ਟਾਈਮ ਇਹਨੂੰ ਪ੍ਰਧਾਨ ਬਣਾਇਆ ਆ, ਉਸ ਟਾਈਮ ਜੀ ਦੀ ਫੋਟੋ ਹੈ ਜਦੋਂ ਬਾਈ ਸਾਲ ਪਹਿਲਾਂ ਬਣਾਇਆ। ਬਾਅਦ ਵਿੱਚ ਉੱਥੇ ਜਾ ਕੇ ਬਾਬਾ ਬਣ ਗਿਆ। ਨਸ਼ੇ ਦਾ ਇਹ ਆਦੀ ਹੈ ਦੋਨੇ, ਬੂਟਾ ਵੀ, ਅਵਤਾਰ ਸਿੰਘ ਫੌਜੀ ਵੀ ਨਸ਼ੇ ਦਾ ਆਦੀ ਹੈ। ਇਹਨਾਂ ਦਾ ਸਾਡੀ ਮੰਗ ਇਹਨਾਂ ਦਾ ਡੋਪ ਟੈਸਟ ਕਰਾਇਆ ਜਾਵੇ। ਡੋਪ ਟੈਸਟ ਵਿੱਚ ਇਹ ਇਹ ਨਸ਼ੇ ਹੀ ਜ਼ਿੰਮੇਦਾਰ ਬੈਠੇ।
ਤੇ ਹੁਣ ਜਿਹੜੇ ਹਾਲਾਤ ਬਣ ਰਹੇ ਆ ਗੁਰਦੁਆਰਾ ਸਾਹਿਬ ਦੇ, ਜਦੋਂ ਕਮੇਟੀ